ਆਹ ਜੀ ਦੇਖਸ਼ਦੀਪ ਕੌਰ ਗੁਰੂਆ ਤੇ ਮੈਂ ਕਬੱਡੀ ਪਲੇਅਰ ਆਂ ਮੇਰਾ ਨਾਮ ਕਬੱਡੀ ਚ ਦਿਕਸ਼ੂ ਬਠਿੰਡਾ ਆਂ ਅਸੀਂ ਖੇਡ ਕੇ ਆਈ ਸੀ ਜੀ ਮੈਂ ਅਸਤੇ ਬਹੁਤ ਤਾਂ ਮਤਲਬ ਜਗਾ ਟ੍ਰੈਫਿਕ ਜਾਮ ਕਰਕੇ ਸਾਨੂੰ ਚਲੋ ਇਧਰ ਵੀ ਕੱਟਣਾ ਪਿਆ ਮਹੀਸ਼ਵਰੀ ਚੌਂਗ ਵਿੱਚੋਂ ਦੀ ਤੇ ਸਰ ਮਹੀਸ਼ਵਰੀ ਚੌਂਗ ਦਾ ਹਾਲੀ ਕੀ ਰ ਬਹੁਤ ਬੁਰਾ ਹਾਲ ਆ ਇਹ ਐਸੀ ਗੱਡੀ ਖੜੀ ਸੀਗੀ ਤੇ ਇੱਥੇ ਕੋਈ ਗੱਡੀ ਖੜੀ ਸੀਗੀ ਤੇ ਜਸਟਿਸ ਸੀ ਹੱਥ ਰੱਖਤਾ ਜਸਟ ਗੱਡੀ ਤੇ ਤੇ ਉਥੇ ਦੂਰ ਸਾਡੇ ਤੋਂ ਕੁਝ ਕਿਲੋ ਮੀਟਰ ਦੂਰ 5-7 ਮੀਟਰ ਦੂਰ ਮੁੰਡੇ ਖੜੇ ਸੀਗੇ ਤੇ ਉਹਨਾਂ ਨੇ ਮਤਲਬ ਗਲਤ ਵਰਡ ਜਿਹਨੂੰ ਆਪਾਂ ਨੂੰ ਕਹਿ ਨਹੀਂ ਸ਼ਬਦਾਂ ਦਾ ਪ੍ਰਯੋਗ ਕੀਤਾ ਜਿਹਦੇ ਕਰਕੇ ਵੀ ਸਾਨੂੰ ਗੁੱਸਾ ਜੜਿਆ ਤੇ ਸਾਡੇ ਕੋਲ ਸਾਹਿਬ ਤੇ ਅਸੀਂ ਚਲੋ ਉਹਨਾਂ ਨੂੰ ਬੋਲਣ ਗਏ ਤੇ ਜਦੋਂ ਉਹ ਅਟੈਕ ਕਰਨ ਲੱਗੇ ਮੈਂ ਵਾਈਪਰ ਦਾ ਮਤਲਬ ਚੱਕਣਾ ਪਿਆ ਵੀਦੋ ਉਹ ਹੱਥ ਪਾਉਣ ਲੱਗੇ ਸੀਗੇ ਤੇ ਉਸ ਤੋਂ ਬਾਅਦ ਉਹ ਸਾਡੇ ਸਾਰੇ ਗਾਲ ਪੈ ਗਈ ਹੱਥਾ ਪਾਈ ਕੀਤੀ ਬਹੁਤ ਗਲਤੀ ਤੇ ਇਹ ਨਾਲ ਟੱਚ ਕੀਤੀ ਮੰਗ ਕਰਦੇ ਮੰਗੀ ਮੈਂ ਤਾਂ ਇਹ ਕਹਿੰਦੀ ਵੀ ਜੇ ਖਿਡਾਰੀ ਸੇਫ ਨਹੀਂ ਫਿਰ ਤਾਂ ਕੋਈ ਵੀ ਸੇਫ ਨਹੀਂ ਜੀ ਕਿਉਂਕਿ ਅਸੀਂ ਇੱਥੇ ਖਾਣ ਪੀਣ ਰੁਕੇ ਸੀ ਸਾਡੇ ਬੱਚੇ ਭੁੱਖੇ ਸੀ ਸਵੇਰ ਦੇ ਅਸੀਂ ਮੈਚ ਖੇਡ ਕੇ ਆਏ ਸੀ ਅਸੀਂ ਮੈਚ ਖੇਡ ਕੇ ਆਏ ਸੀ ਆਪਣੇ ਮੈਮੀ ਸਰਦੋ ਬੇ ਨਾਲ 7-8 ਖਿਡਾਰੀ ਨੇ ਜੀ ਕੀ ਨਾਮ ਤੁਹਾਡਾ ਮੇਰਾ ਹਰਸ਼ਮਿੰਦਰ ਸਿੰਘ ਹੈ ਜੀ ਮੈਟਵਾਾਈ ਦੀ ٹیم ਦਾ ਕੋਚ ਆ ਤੇ ਅੱਜ ਅਸੀਂ ਇੱਥੇ ਬਠਿੰਡੇ ਖੜੇ ਆ ਤੇ ਅੱਜ ਬਹੁਤ ਹੀ ਬਦਤਮੀਜ਼ੀ ਹੋਈ ਆ ਆਪਣੇ ਪਲੇਅਰ ਨੂੰ ਦੇਖੋ ਆਏ ਸੀਗੇ ਤੇ ਕਿੱਥੇ ਜਾਣਾ ਸੀ ਅਸੀਂ ਮੈਮੇ ਸਰ ਜੀ ਤੋਂ ਆਏ ਸੀਗੇ ਗੇਮ ਪਲੇ ਕਰਕੇ ਤੇ ਆਪਣੇ ਜਿਹੜੇ ਪਲੇਅਰ ਨੂੰ ਭੁੱਖ ਲੱਗੀ ਸੀ ਅਸੀਂ ਇੱਥੇ ਰੁਕੇ ਸੀ ਕਦੇ ਵਿੱਚ ਉਹਨਾਂ ਨੂੰ ਖਵਾਉਣ ਪਿਆ ਨਾ ਤੇ ਇੱਥੇ ਕੁਝ ਮੁੰਡਿਆਂ ਨੇ ਸਾਡੇ ਪਲੇਅਰ ਨੂੰ ਬਤੋਚੀ ਕੀ ਕਾਰਨ ਕਿਉਂ ਕੀਤੀ ਉਹਨਾਂ ਨੇ ਇੱਕ ਉਹ ਗੱਡੀ ਦੇ ਹੱਥ ਰੱਖਿਆ ਸੀਗਾ ਬਸ ਟੋਨਲੀ ਤੇ ਉਹ ਮੁਰਗਾਲਾ ਕੱਢਣ ਲੱਗੇ ਤੇ ਕੁਝ ਬੈਂਪਰ ਵਗੈਰਾ ਚੱਕੇ ਅਸੀਂ ਬਹੁਤ ਉਹਨਾਂ ਨੂੰ ਹਟਾਇਆ ਤੇ ਆਪਣੇ ਪਲੇਅਰ ਤੇ ਸਾਡੀ ਮਾਰ ਸਕਦੀ ਸੀ ਇਸ ਰੁਪਏ ਕਾਦੇ ਵਾਸਤੇ ਸੀ ਖਾਨਤ ਨੂੰ ਬੋਤ ਜੀ ਪੋਖਰੇ ਗੇਸ ਪਲੇਅਰ ਨੇ ਮੇਰੇ ਸੱਤ ਖਿਡਾਰੀ ਨੇ ਲੜਕੀਆਂ ਨੇ ਕਿ ਲੜਕੇ ਨੇ ਲੜਕੀਆਂ ਸਰ ਹਾਂ ਕੀ ਕਹਿਣਾ ਚਾਹੁੰਦਾ ਜੀ ਟੌਪ ਤੇ ਇਸ ਤਰ੍ਹਾਂ ਦੀ ਧੱਕਾ ਵਾਪਤੀ ਹੈ ਇੱਥੇ ਕਿੰਨੇ ਹਾਲਾਤ ਨੂੰ ਕਿਵੇਂ ਦੇਖਦੇ ਹੋ ਜਿਵੇਂ ਲੜਕੀਆਂ ਸੀਆਂ ਤੇ ਉਹਨਾਂ ਨੇ ਆਪ ਰੱਖਣ ਦੇ ਕਾਰਨ ਮਤਲਬ ਗੁੱਸੇ ਹੋਏ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਾਨੂੰ ਇੱਕ ਆਪਲੇਅਰ ਨੂੰ ਅਜੇ ਨਹੀਂ ਸੇਫਾ ਤਾਂ ਫਿਰ ਕੋਈ ਵੀ ਨਹੀਂ ਸੇਫਾ ਤੇ ਇਹਦੀ ਸਖਤ ਕਾਰਵਾਈ ਕੀਤੀ ਜਾਵੇ ਪੁਲਿਸ ਆ ਗਈ ਮੌਕੇ ਤੇ ਪੁਲਿਸ ਤਾਂ ਪਹੁੰਚ ਗਈ ਪਰ ਉਹ ਭੱਜ ਗਏ ਸੀਗੇ ਮੁੰਡੇ ਉਹ ਗੱਡੀ ਤੇ ਆਏ ਸੀਗੇ ਆ ਗੱਡੀ ਸਕਾਰਪਿਓ ਖੜੀ ਹੈ ਵੀਰੇ ਪਿੱਛੇ ਤੇ ਉਹ ਇਹ ਪਏ ਸੀਗੇ ਗੱਡੀ ਖੜੀ ਹੈ ਹਾਂ ਗੱਡੀ ਖੜੀ ਹੈ ਇਹ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਫਿਰ ਅਸੀਂ ਮੀਡੀਆ ਤੋਂ ਮੰਗ ਕਰਦੇ ਹਾਂ ਕਿ ਉਹ ਪ੍ਰਸ਼ਾਸਨ ਕਰੇ ਇਹ ਨਾਮਾਈ ਤੇ ਕਿਹੜਾ ਥਾਣਾ ਆਪਣਾ ਇਹ ਐਸੇ ਗੁਰਸਾਹਬ ਸਿੰਘ ਥਾਣਾ ਸਿਵਲ ਲਾਈਨ ਬਟਿੰਡਾ ਅੱਜ ਮੈਂ ਡਿਊਟੀ ਅਫਸਰ ਥਾਣਾ ਸਿਵਲ ਲਾਈਨ ਦੇ ਵਿੱਚ ਆ ਹੁਣੇ-ਹੁਣੇ ਸਾਡੇ ਕੋਲ ਇੱਕ ਸਾਡੀ ਪੀਸੀਆਰ ਦਾ ਫੋਨ ਗਿਆ ਸੀ ਐਂ ਕਰਕੇ ਲੜਕੀਆਂ ਦੇ ਨਾਲ ਕੋਈ ਕੁੱਟਮਾਰ ਕਿ ਹੋਈ ਹੈ ਆਪਣਾ ਭਨੇਸ਼ਵਰੀ ਚੌਂਗ 'ਚ ਜੋ ਮੌਕੇ ਤੇ ਆਏ ਆ ਮੌਕੇ ਤੇ ਆ ਕੇ ਦੇ ਬੰਦੇ ਮੌਕੇ ਤੇ ਸੀ ਇਹ ਕੁੰਡੇ ਕੁੱਟਮਾਰ ਵਾਲੇ ਭੱਜ ਗਏ ਕੁੜੀਆਂ ਦੀ ਸਟੇਟਮੈਂਟ ਲਵਾਂਗੇ ਜੋ ਬਣਦੀ ਕਾਨੂੰਨੀ ਕਾਰਵਾਈ ਹੋ ਕੀਤੀ ਹੋਏ ਗੱਡੀ ਉਹਨਾਂ ਦੀ ਦੱਸਿਆ ਯਾਰ ਐ ਵੀ ਖੜੀ ਆ ਉਹਨਾਂ ਦੀ ਆ ਗੱਡੀ ਪਿੱਛੇ ਦਿਖੀ ਰਹੀ ਹੈ ਜੀ ਆਪ ਨੂੰ ਗੱਡੀ ਖੜੀ ਹੈ ਉਹ ਗੱਡੀ ਨੂੰ ਲੈ ਕੇ ਜਾਉਂਗੇ ਸਾਡੇ ਹਾਂਜੀ ਹਾਂ ਬਿਲਕੁਲ